YouTube channel ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਅੱਜ ਤੁਹਾਡੇ ਵਾਸਤੇ Tractor ਲੈ ਕੇ ਆਏ ਜੀ ਚਾਰ ਸੌ ਪਚੱਤਰ। ਇਹ ਵੀ ਜੀ ਮਾਡਲ ਹੈਗਾ ਜੀ ਉੱਨੀ ਸੌ ਛਿਆਨਵੇਂ। ਰਹੀ ਗੱਲ ਇਹਦੇ ਟਾਇਰਾਂ ਦੇ ਵਿੱਚ, ਟਾਇਰ ਦੇ ਚਾਰੇ ਹੈਗੇ ਨੇ ਗੁੱਡੀਅਰ ਕੰਪਨੀ ਦੇ, ਚਾਰੇ ਹੀ ਅੱਸੀ ਪਰਸੈਂਟ। ਤੇ ਅਸੀਂ ਹੁਣ ਗੱਲ Tractor ਦੀ, Tractor ਦੀ ਤਾਂ ਮੰਨ ਲਓ ਵੀ ਤੁਸੀਂ ਰੁਪਈਏ ਲਾਉਣ ਵੇਲੇ ਬੰਦੇ ਨੇ ਅੱਤੇ ਕਰਾਈ ਪਈ ਹੈ ਜੀ। ਪਾਵਰ ਸਟੀਅਰਿੰਗ ਹੋਇਆ ਹੋਇਆ ਜੀ, ਡਬਲ ਪੰਪ ਲਾ ਕੇ ਕੰਪਨੀ ਵੱਲੋਂ, ਜੋ ਨੇੜੇ ਕਰਕੇ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਬਾਅਦ ਚੋਂ। ਪਾਵਰ ਸਟੀਅਰਿੰਗ ਹੋਇਆ ਹੋਇਆ ਜੀ, ਮਤਲਬ ਹਿੱਸੇ ਸਾਰੇ ਬੈਰਿੰਗ ਬੂਰਿੰਗ ਨਵੇਂ ਪਾਏ ਨੇ ਜੀ। ਗਰਾਰੀਆਂ ਗਰੂਰੀਆਂ ਜੇ ਖਰਾਬ ਸੀ ਸਾਰੀਆਂ ਨਵੀਆਂ ਨੇ ਜੀ। ਤੇਲ ਤੂਲ ਸਾਰਾ ਨਵਾਂ ਜੀ, ਕੋਈ Tractor ਦੀ ਨੁਕਸ ਨਹੀਂ ਹੈਗਾ ਜੀ। ਫਾਈਬਰ ਵਾਲੀ ਛਤਰੀ ਲਾਈ ਹੈ Tractor ਨੂੰ ਬੰਦੇ ਨੇ ਜੀ। ਇੰਜਨ ਵੀ ਇਹਦੇ ਉੱਚੇ ਮਾਡਲ ਦਾ ਹੈ ਵਾ ਜੀ, ਨਵੇਂ ਮਾਡਲ ਦਾ ਜੀ। ਤੇ ਅੰਦਰੋਂ ਰੇਡੀਏਟਰ ਵਗੈਰਾ ਸਾਰਾ ਕੁਝ ਬਾਈ ਜੀ ਨਵਾਂ, ਲਾਈਟਾਂ ਲੂਟਾਂ, ਬੰਪਰ ਬੰਪਰ। Tractor ਦੀ ਚਲਾਈ ਸੁੱਤਾ ਹੀ ਚੱਲਦਾ, ਕੋਈ ਮਗਰੋਂ ਆਵਾਜ਼ ਜਮਾ ਹੀ ਨਹੀਂ ਹੈਗੀ, ਜਮਾ ਹੀ ਬਲੋ ਨਹੀਂ ਮਾਰਦਾ, ਜਮਾ ਹੀ ਪ੍ਰੈਸ਼ਰ ਨਹੀਂ ਘਟਾਉਂਦਾ ਜੀ Tractor ਬਾਈ ਜੀ। ਜਮਾ ਹੀ ਰੁਪਈਆ ਜਿਹਨੇ ਬੰਦੇ ਲੈ ਕੇ ਨਾ ਅੱਖਾਂ ਮੀਚ ਕੇ ਲਾ ਜੀ, Tractor ਇੱਕ ਨੁਕਸ ਨਹੀਂ ਹੈਗਾ ਜੀ। ਤੇ ਹੁਣ ਦੇਖੋ ਤੁਸੀਂ Tractor ਦੀ ਵੀਡੀਓ ਜੀ। ਲਓ ਚਾਲੇ ਦਾ, ਲਓ ਜੀ, ਦੇਖੋ ਟਾਇਰ। ਲਓ ਜੀ, ਜਿਹੜਾ ਬੰਦਾ ਲੈ ਕੇ ਜਾਊ Tractor ਯਾਦ ਰੱਖੂਗਾ, Tractor ਇੱਕ ਰੁਪਈਆ ਦਾ ਨੁਕਸ ਨਹੀਂ ਹੈਗਾ ਜੀ। ਸਾਰਾ ਹੀ ਰੁਪਈਆ ਬੰਦੇ ਨੇ ਲਾ ਲਾ ਕੇ ਤਸੱਲੀ ਕਰਾਈ ਪਈ ਹੈ ਜੀ। ਠੀਕ ਹੈ ਜੀ। ਸਟੀਅਰਿੰਗ ਪਾਵਰ ਹੋਇਆ ਜੀ, ਸੈਲਫ ਸਟਾਰਟ ਹੈ ਜੀ, ਡਬਲ ਪੰਪ ਲਾਇਆ ਜੀ ਤੇ ਡਬਲ ਚੈੱਕ ਲਾਇਆ ਜੀ। ਲਓ ਜੀ, ਛਿਆਨਵੇਂ ਮਾਡਲ ਹੈ ਬਾਈ ਜੀ, Tractor ਪੂਰਾ ਨਵਾਂ ਜੀ। ਜਿਹੜਾ ਬੰਦਾ ਲੈ ਕੇ ਜਾਊਗਾ ਯਾਦ ਰੱਖੂਗਾ ਜੀ, ਯਾਦ। ਚੱਕੀ ਵੀ ਆਈ ਸ਼ੋਅ ਚੱਕੀ ਆ ਕੇ ਦੇਖੋ ਜੀ, ਚੱਕੀ ਜਗਤਾਰ। ਹਾਰਨ ਹੋਰਾਂ ਪੂਰੇ ਨਵੇਂ ਲਾਏ ਨੇ ਜੀ, ਚੱਕ ਸ਼ੋਅ ਦੀ ਹਾਰਨ ਨਵੇਂ ਲਾਏ ਨੇ ਜੀ। ਲਾਈਟਾਂ ਲੂਟਾਂ ਦੇਖੋ, ਇੰਡੀਕੇਟਰ ਵਗੈਰਾ ਸਾਰਾ ਕੁਛ ਓਕੇ ਆ। ਹੋਕਰ ਐਡਜਸਟੇਬਲ ਹੈ ਜੀ, ਲਿੰਕਾਂ ਲੁੰਕਾਂ ਵਿੱਚ ਪੂਰੀਆਂ ਵਧੀਆ ਨੇ ਜੀ। ਠੀਕ ਹੈ ਜੀ। ਆਹ ਦੇਖੋ ਜੀ, Tractor ਪੂਰਾ ਏ ਵਨ ਕੰਡੀਸ਼ਨ ਹੈ Tractor, ਰੁਪਈਆ ਨਹੀਂ। ਟੌਪ ਲਿੰਕ ਵਗੈਰਾ ਦੇਖੋ ਨਵੀਂ ਪਾਈ ਹੈ ਬੰਦੇ ਨੇ ਜੀ। ਡਰਾਈਵਰ ਡਰੂਵਰ ਦੇਖੋ ਕਿੰਨੀ ਵਧੀਆ। ਤੇ ਬਾਕੀ ਮਰਾੜਾ ਮਰੂੜਾ ਨੂੰ ਵੀ Tractor ਪੂਰਾ ਚੰਗਾ ਵਾ ਜੀ। ਠੀਕ ਹੈ ਜੀ, ਪੂਰਾ ਚੰਗਾ Tractor ਹੈ ਜੀ, ਕੋਈ ਰੁਪਈਆ ਨੁਕਸ ਨਹੀਂ। ਦੇਖੋ ਬਾਈ ਜੀ, ਡਬਲ ਪੰਪ ਵਾਲਾ ਹੈ ਜੀ, ਨਵੇਂ ਮਾਡਲ ਦਾ ਇੰਜਨ ਹੈ ਜੀ। ਦੇਖੋ ਜੀ, ਵਿੱਚ ਆ ਪਾਵਰ ਸਟੀਅਰਿੰਗ ਵਾਲਾ ਤੇਲ ਹੋ ਗਿਆ ਜੀ, ਇਹ ਆਹ ਟੈਂਕੀ ਹੋ ਗਈ ਜੀ। ਟੈਂਕੀ ਦੇ ਵਿੱਚ ਵੀ ਰੇਡੀਏਟਰ ਕੂਲੈਂਟ ਹੈ ਤੇ ਰੇਡੀਏਟਰ ਵੀ ਨਵੇਂ ਮਾਡਲ ਦਾ ਲਾਇਆ ਜਿਹੜਾ ਪੂਰਾ ਵਧੀਆ ਮਹਿੰਗਾ ਰੇਡੀਏਟਰ ਆਉਂਦਾ ਨਹੀਂ, ਜਿਹੜਾ ਜਿਹੜਾ ਨਵੇਂ ਮਾਡਲ ਪੰਜ ਸੌ ਤੁਹਾਨੂੰ ਏਜੰਸੀ ਆਉਂਦਾ, ਉਹ ਰੇਡੀਏਟਰ ਲੱਗਿਆ Tractor ਨੂੰ। ਕੋਈ Tractor 'ਚ ਇੱਕ ਰੁਪਈਆ ਨੁਕਸ ਨਹੀਂ ਹੈਗਾ ਜੀ, ਜਿਹੜਾ ਬੰਦਾ ਲੈ ਕੇ ਜਾਊ ਯਾਦ ਰੱਖੂਗਾ ਜੀ। ਲਓ ਜੀ, ਇਹ ਹੈਗਾ ਵੀਰ ਜੀ ਦੋ ਹਜ਼ਾਰ ਸੱਤ ਮਾਡਲ ਇੰਜਨ ਹੈ, ਦੋ ਹਜ਼ਾਰ ਸੱਤ ਮਾਡਲ ਦਾ ਜੀ ਹੈ, ਚਾਰ ਸੌ ਪਝੱਤਰ ਦਾ ਹੀ ਹੈ ਜੀ। ਐ ਨਹੀਂ ਵੀ ਹੁੰਦਾ ਵੀ ਕਿੱਟ ਪਾਈ, ਕਿੱਟ ਨਹੀਂ, ਇੰਜਨ ਪੇਟੀ ਬੰਦ ਇੰਜਨ ਦਾ ਹੈ ਜੀ। ਦੇਖੋ ਜੀ, ਰੇਡੀਏਟਰ, ਹਾਰਨ ਹੁਣ ਸਾਰਾ ਕੁਛ, Tractor ਓਕੇ ਹੈ ਜੀ ਬਿਲਕੁਲ ਵੀ, ਇੱਕ ਰੁਪਈਆ ਨੁਕਸ ਨਹੀਂ ਹੈਗਾ ਜੀ। ਠੀਕ ਹੈ ਜੀ। ਸਟੀਅਰਿੰਗ ਪਾਵਰ ਵੀ ਐਨ ਪੂਰਾ ਇੱਕ ਨੰਬਰ ਨਾਲ ਹੋਇਆ ਹੈ ਜੀ। ਮਗਰੋਂ ਹਿੱਸੇ ਹੁੱਸੇ ਦੀ ਕੋਈ ਆਵਾਜ਼ ਨਹੀਂ ਹੈਗੀ, ਕੋਈ ਇੰਜਨ ਨਹੀਂ। ਹਵਾ ਸਮਾਨ ਵੀ ਬਲੋ ਮਾਰ ਜਾਵੇ, ਹਵਾ ਸਮਾਨ ਵੀ ਪ੍ਰੈਸ਼ਰ ਕਢਾ ਜਾਵੇ ਤਾਂ ਅਸੀਂ ਦੇਣਦਾਰ ਹੋਵਾਂਗੇ ਜੀ। ਇੱਕ ਰੁਪਈਏ ਦਾ Tractor ਜੋ ਨੁਕਸ ਨਹੀਂ ਹੈਗਾ। ਟਾਇਰ ਟੂਰ ਦੇਖੋ ਸਾਰੇ ਵਧੀਆ Tractor ਦੀ। ਹੁਣ ਵੀਰ ਜੀ ਇਹਦੀ ਡਿਮਾਂਡ ਹੈਗੀ ਹੈ ਜੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਤੇ ਮੌਕੇ ਤੇ ਮਾਣ ਤਾਨ ਕਰਾਂਗੇ ਜੀ, ਬਾਹਲਾ ਨਹੀਂ ਫਰਕ ਪੈਣਾ, ਮਾੜਾ ਮੋਟਾ ਜੀ। ਕਿਉਂਕਿ Tractor ਦੇਖੋ ਤੁਹਾਡੇ ਸਾਹਮਣੇ ਰੁਪਈਏ ਲੱਗੇ ਲੱਗਦੇ। ਜੇ ਆਪਾਂ ਮਾੜੇ ਮਾੜਾ ਚਾਰ ਸੌ ਲੈਣਾ ਜੀ ਠੀਕ ਠਾਕ ਕੰਡੀਸ਼ਨ ਚ, ਡੇਢ ਡੇਢ ਲੱਖ ਦਾ ਤਾਂ ਮਿਲੂਗਾ ਹੀ ਤੁਹਾਨੂੰ ਆਮ, ਹੈ ਨਾ ਜੀ। ਤੇ Tractor 'ਚ ਨੁਕਸ ਨੁਕਸ ਕੋਈ ਨਹੀਂ ਹੈਗਾ ਵੀਰ ਜੀ, ਪੂਰਾ ਵਧੀਆ Tractor ਹੈ ਜੀ। ਚਲੋ ਠੀਕ ਹੈ ਵੀਰ ਜੀ, ਸ਼ੁਕਰੀਆ, ਧੰਨਵਾਦ। ਤੇ ਸਾਡਾ ਚੈਨਲ ਦੇਖ ਕੇ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਇਹ ਨਾ ਭੁੱਲਿਆ ਕਰੋ ਬਾਈ ਜੀ। ਠੀਕ ਹੈ ਜੀ, ਸ਼ੁਕਰੀਆ।